ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, ਮੈਂ ਗਿਣੇ ਨਹੀਂ ਹੈ ਕਿੰਨੇ ਆ, ਤੇ ਪਰ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਪਾ ਕੇ ਦੋ ਦੋ ਕੁੰਡੇ ਮੈਂ ਦੋ ਇੱਧਰ ਜ਼ਿਆਦਾ ਰੱਖੇ ਆ, ਦੋ ਇੱਧਰ, ਬਾਕੀ ਆ ਤਿੰਨ ਤਿੰਨ ਕੁੰਡੇ ਆ। ਆਪਾਂ ਕੋਈ ਵੀ ਆਪਣਾ ਕੋਟੀ ਸਵੈਟਰ ਬਣਾਉਣਾ, ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਬਾਰਡਰ ਬਣਾ ਕੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਪਾ ਸਕਦੇ ਹਾਂ ਉੱਪਰ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਆਹ ਕੁੰਡੇ ਹੀ ਪਾਏ ਆ, ਤੇ ਆਹ ਵਾਲੀ ਸਿਲਾਈ ਆਪਾਂ ਉਲਟੀ ਬਣਾ ਲੈਂਦੇ ਇੱਧਰੋਂ। ਮੈਂ ਉਲਟੀ ਬਣਾਉਣੀ ਆ, ਤੁਹਾਡੀ ਆਪਣੀ ਮਰਜ਼ੀ ਹੈ, ਸਿੱਧੀ ਬਣਾਉਣੀ ਹੈ ਸਿੱਧੀ ਬਣਾ ਲਿਓ, ਉਲਟੀ ਬਣਾਉਣੀ ਹੈ ਉਲਟੀ ਬਣਾ ਲਿਓ। ਲਓ ਜੀ, ਆਪਾਂ ਸਿਲਾਈ ਕੰਪਲੀਟ ਕਰ ਲਈ। ਇੱਧਰੋਂ ਸਿੱਧੀ ਬਣਾਈ ਹੈ, ਇੱਧਰੋਂ ਉਲਟੀ ਹੋ ਗਈ ਜੀ ਸਿੱਧੇ ਪਾਸੇ। ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਆਪਾਂ ਇਸ ਤਰ੍ਹਾਂ ਕਰਕੇ ਧਾਗਾ ਅੱਗੇ ਲਵਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ ਸਿੱਧੇ ਪਾਸੇ ਨੂੰ, ਤੇ ਆਹ ਧਾਗਾ ਇਸ ਤਰ੍ਹਾਂ ਖਿੱਚ ਦਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ। ਬਸ ਇੰਨਾ ਧਿਆਨ ਰੱਖਣਾ ਕਿ ਜਿਹੜੇ ਧਾਗੇ ਨਾਲ ਅਸੀਂ ਬਣਾਉਣਾ ਉਹ ਥੋੜ੍ਹਾ ਖਿੱਚਿਆ ਹੋਣਾ ਚਾਹੀਦਾ, ਆਹ ਧਾਗਾ ਗੋਲੇ ਵਾਲਾ ਹੋਣਾ ਚਾਹੀਦਾ। ਜਿਹੜੇ ਨਾਲ ਅਸੀਂ ਕੁੰਡੇ ਬਣਾਉਣੇ ਆ ਉਹੀ।
ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ। ਉਲਟੀ ਸਿਲਾਈ ਆਪਣੀ ਪੂਰੀ ਉਲਟੀ ਬਣੂਗੀ। ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਸਿੱਧੇ ਬਣਾਵਾਂਗੇ। ਪਹਿਲਾਂ ਆਪਾਂ ਇੱਕ ਕੁੰਡਾ ਬਣਾਇਆ ਸੀ, ਹੁਣ ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ ਡਬਲ ਕਰਕੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਹੁਣ ਅਸੀਂ ਆਹ ਪਹਿਲਾਂ ਅਸੀਂ ਇੱਥੇ ਬਣਾਇਆ ਸੀਗਾ ਜਿਵੇਂ, ਹੁਣ ਅਸੀਂ ਆਹ ਕੁੰਡੇ ਬਦਲ ਤੇ ਇੱਕ ਕੁੰਡਾ ਇੱਧਰੋਂ ਲੈ ਲਿਆ, ਇੱਕ ਇੱਧਰੋਂ, ਇੱਕ ਵਿੱਚ ਵਾਲਾ।
ਇੱਥੇ ਹੁਣ ਅਸੀਂ ਧਾਗਾ ਅੱਗੇ ਕਰਾਂਗੇ, ਅਗਲੇ ਤਿੰਨ ਕੁੰਡੇ ਅਸੀਂ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਮੰਨ ਲਓ ਜੀ ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਤੇ ਇੱਥੇ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਇਸ ਸਿਲਾਈ ਆਪਣੇ ਕੋਲੇ ਇੱਧਰ ਸੀਗੇ ਤਿੰਨ ਕੁੰਡੇ, ਹੁਣ ਆਪਣੇ ਕੋਲੇ ਇੱਧਰ ਆ ਗਏ ਫਸਟ ਤੇ। ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਹੁਣ ਲਓ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਦੇਖੋ ਕਿੰਨਾ ਸੋਹਣਾ ਬਣਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਰੌਂਗ ਸਾਈਡ ਤੋਂ ਇਸ ਤਰ੍ਹਾਂ ਦਿਖਦਾ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਤੇ ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਵੀਡੀਓ ਬਣਾਉਣ ਦਾ, ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਇੱਕ ਵਾਰੀ ਮੈਂ ਫੇਰ ਦੱਸ ਦਿੰਦੀ ਹਾਂ, ਮੇਰੀ ਸ਼ਾਇਦ ਆਵਾਜ਼ ਨਹੀਂ ਆਉਣੀ ਪਿੱਛੇ। ਤੇ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਤੇ ਬਣਦਾ ਤਾਂ ਤੁਸੀਂ ਦੇਖ ਲਿਆ ਹੋਣਾ ਜਿਵੇਂ ਬਣਦਾ। ਤੇ ਉਹ ਬਣਦਾ ਵੀ ਬਹੁਤ ਛੇਤੀ ਛੇਤੀ ਬਣ ਜਾਂਦਾ ਜੀ, ਟਾਈਮ ਵੀ ਨਹੀਂ ਲੱਗਦਾ ਜ਼ਿਆਦਾ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ।
ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।